ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਤੇ Facebook ਤੇ ਸਵਾਗਤ। ਅੱਜ ਮੈਂ ਆਪਾਂ ਲੈ ਕੇ ਆਇਆ ਗੋਲ ਪਰਨੇ ਵੀਡੀਓ। ਤੇ ਸਭ ਤੋਂ ਪਹਿਲਾਂ ਆਪਾਂ ਜੂੜਾ ਆਪਣਾ ਜਿਹੜਾ ਸਿਰ ਦੇ ਸੈਂਟਰ 'ਚ ਕਰ ਲੈਣਾ, ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪਰਨਾ ਲੈਣਾ ਦੋ ਜਾਂ ਢਾਈ ਮੀਟਰ, ਜਿਹੜਾ ਆਪਣਾ ਪਰਨਾ ਲੈ ਕੇ ਤੇ ਫਿਰ ਪਹਿਲੇ ਲੜ ਲਾਉਣਾ, ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਤੇ ਉਹਦੀ ਇੱਕ ਟ੍ਰਾਇੰਗਲ ਪੂਣੀ ਬਣਾ ਕੇ ਇੱਕ ਲੜ ਨੂੰ ਜੂੜੇ ਥੱਲੇ ਲਿਆ ਕੇ ਦੂਏ ਲੜ ਨੂੰ ਕੰਨ ਆਪਣਾ ਸੱਜਾ ਕੰਨ ਕਵਰ ਕਵਰ ਕਰਕੇ ਫਿਰ ਖੱਬਾ ਕੰਨ ਕਵਰ ਕਰਨ ਤੋਂ ਬਾਅਦ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਲੈਣਾ। ਫਿਰ ਦੁਬਾਰਾ ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਤੇ ਦੋ ਹੀ ਕਿਨਾਰੇ ਇਕੱਠੇ ਕਰ ਲੈਣੇ। ਦੋ ਹੀ ਕਿਨਾਰੇ ਇਕੱਠੇ ਕਰਕੇ ਇੱਕ ਟਾਈਪ ਦੀ ਉਹਦੀ ਪੂਣੀ ਬਣਾ ਕੇ ਤੇ ਉਹ 'ਚ ਆਪਾਂ ਜਿਹੜੇ ਵਾਲ ਨੇ ਉਹ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਜਿਹੜਾ ਉੱਤੇ ਲੜ ਛੱਡੀ ਉਹਨੂੰ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਹੋਲ ਬਾਅਦ ਥੱਲੇ ਰੱਖ, ਯਾਨੀ ਕਿ ਆਪਣੇ ਦੋ ਹੀ ਕਿਨਾਰੇ ਇਕੱਠੇ ਕਰਕੇ ਤੇ ਉਹ 'ਚ ਵਾਲ ਨੇ ਜਿਹੜੇ ਆਪਾਂ ਇਕੱਠੇ ਕਰਕੇ ਜਿਹੜਾ ਲੜ ਨੂੰ ਉੱਤੇ ਦੱਬ ਲੈਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਜਿਹੜੇ ਆਪਣੇ ਕੇਸ ਬਾਹਰ ਹੋਣਗੇ ਉਹ ਵੀ ਜਿਹੜੇ ਆਪਾਂ ਅੰਦਰ ਕਰ ਲੈਣੇ ਆ ਨਾ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ। ਦੋ ਹੀ ਕਿਨਾਰੇ ਇਕੱਠੇ ਕਰਨ ਤੋਂ ਬਾਅਦ ਉਹ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਨੇ ਆ ਨਾ। ਉਹ ਵਾਲ ਜਿਹੜੇ ਆਪਾਂ ਇਕੱਠੇ ਕਰਕੇ ਤੇ ਲੜ ਨੂੰ ਲੋਡ ਕਰਕੇ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਆਪਣੀ ਜਿਹੜੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਨੇ ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਨੇ ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਗੋਲ ਪਰਨਾ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਜਿਹੜਾ ਆਪਣਾ ਖੱਬੇ ਸੱਜੇ ਕੰਨ ਕੋਲ ਜਿਹੜਾ ਆਪਣਾ ਲੜ ਸੀਗਾ ਬਾਹਰ ਕੱਢਿਆ ਆ, ਉਹਨੂੰ ਵੀ ਜਿਹੜਾ ਆਪਾਂ ਅੰਦਰ ਕਰ ਲੈਣਾ ਹੈ। ਜਿਹੜਾ ਬਾਕੀ ਦਾ ਬਚ ਬਚਦਾ ਲੜ ਹੋਊਗਾ ਉਹਨੂੰ ਬੈਕ ਤੇ ਦੱਬ ਲੈਣਾ ਹੈ। ਤੇ ਜਲਦੀ ਹੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਦੇਖ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।